ਰੈਲੀ ਵਿੱਚ ਸ਼ਾਮਲ ਹੋਏ ਮੇਰੇ ਕਿਸਾਨ ਭਰਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਤੁਹਾਨੂੰ ਜਿਹੜੇ ਪਹਿਲਾਂ ਬੁਲਾਰੇ ਬੋਲੇ ਨੇ, ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਗੱਲਾਂ ਦੱਸੀਆਂ ਨੇ, ਪਰ ਅਫਸੋਸ ਦੀ ਗੱਲ ਸਾਨੂੰ ਇਹੀ ਹੁੰਦੀ ਆ ਕਿ ਜਦੋਂ ਵੀ ਅਸੀਂ ਕਿਸੇ ਕਿਸਾਨੀ ਮਸਲੇ ਤੇ ਕੋਈ ਗੱਲਬਾਤ ਕਰਦੇ ਆ ਤਾਂ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਬੈਠਾ ਜਨਤਾ ਦੇ ਕਿ ਉਹਨਾਂ ਨੂੰ ਸੱਚੀ ਗੱਲ ਸੁਣਨੀ ਬਹੁਤ ਬੁਰੀ ਲੱਗ ਰਹੀ ਹੁੰਦੀ ਆ ਤੇ ਜਨਤਾ ਦੇ ਦਿਮਾਗ ਦੇ ਵਿੱਚ ਝੂਠ ਸੁਣਨ ਦਾ ਬੋਝ ਬਣਾ ਦਿੱਤਾ ਸਰਕਾਰਾਂ ਨੇ। ਜੇ ਇਸੇ ਧਰਮਸ਼ਾਲਾ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੋਈ ਲੀਡਰ ਆਇਆ ਹੁੰਦਾ ਤਾਂ ਤਕਰੀਬਨ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਦਾ ਇਕੱਠ ਹੋਣਾ ਤਾਂ ਇੱਕ ਛੋਟੀ ਜਿਹੀ ਗੱਲ ਹੋਣੀ ਸੀ, ਪਰ ਕਿਸਾਨੀ ਮਸਲਿਆਂ ਦੇ ਉੱਤੇ ਪਤਾ ਨਹੀਂ ਕਿਉਂ ਨਹੀਂ ਜਨਤਾ ਜਾਗਦੀ, ਕਿਉਂ ਨਹੀਂ ਕਿਸਾਨ ਇਕੱਠੇ ਹੁੰਦੇ। ਸੋ ਵੀਰੋ, ਆਪਾਂ ਤਾਂ ਜਿਹੜੀਆਂ ਖੁੰਡਾਂ ਤੇ ਗੱਲਾਂ ਕਰਦੇ ਆ, ਆਪਣੀ ਤਾਂ ਉਹ ਚਰਚਾ ਹੁੰਦੀ ਆ, ਫਲਾਣੇ ਨੇ ਐ ਕਿਹਾ, ਢਮਕੇ ਨੇ ਐ ਕਿਹਾ, ਆਹ ਫਲਾਣੇ ਲੀਡਰ ਨੇ ਬਿਆਨ ਦੇਤਾ, ਅਸੀਂ ਹੁਣ ਆਹ ਲਿਆਵਾਂਗੇ ਜਨਤਾ ਵਾਸਤੇ। ਉਹ ਸਭ ਝੂਠੀਆਂ ਗੱਲਾਂ ਤੇ ਬੜੇ ਗੌਰ ਨਾਲ ਦੇਖਦੇ ਹੋ ਤੁਸੀਂ। ਪਰ ਜਿਹੜੀ ਸਰਕਾਰ ਆ, ਸਰਕਾਰ ਤਾਂ ਆਪਦੇ ਸੀਆਈਡੀ ਦੇ ਹਿਸਾਬ ਨਾਲ ਅੰਕੜੇ ਕੱਢਦੀ ਆ ਕਿ ਕਿੰਨੇ ਲੋਕ ਕਿਸੇ ਬਿੱਲ ਦੇ ਵਿਰੁੱਧ ਨੇ ਜਾਂ ਕਿੰਨੇ ਉਹਦੇ ਹੱਕ ਦੇ ਵਿੱਚ ਨੇ। ਪਰ ਜਦੋਂ ਜਥੇਬੰਦੀ ਕਿਸੇ ਨੀਤੀ ਦੇ ਵਿਰੋਧ ਦੇ ਵਿੱਚ ਕੋਈ ਧਰਨਾ ਲਾਉਣ ਵਾਸਤੇ ਬੋਲਦੀ ਆ ਤਾਂ ਸੀਆਈਡੀ ਹਰੇਕ ਪਿੰਡ ਦੇ ਬੱਸ ਅੱਡਿਆਂ ਤੇ ਫਿਰਨੀਆਂ ਤੇ ਘੁੰਮ ਰਹੀ ਹੁੰਦੀ ਆ। ਉਹ ਫਿਰ ਉੱਥੋਂ ਅੰਦਾਜ਼ਾ ਲਾਉਂਦੇ ਨੇ ਕਿ ਆ ਜਨਤਾ ਦੇ ਵਿਰੋਧ ਦੇ ਵਿੱਚ ਆਪਾਂ ਨੀਤੀ ਲਿਆਂਦੀ ਆ ਤੇ ਬਸ ਉਹੀ ਪੰਦਰਾਂ ਕੁ ਬੰਦੇ ਧਰਨੇ ਵਾਸਤੇ ਨਿਕਲੇ ਨੇ।
ਉਹੀ ਪੰਦਰਾਂ ਵੀਹ ਬੰਦਿਆਂ ਦਾ ਤਾਂ ਉਹਨਾਂ ਕੋਲੇ ਨੌ ਫਿਕਸ ਰੇਟ ਪੱਕੇ ਹੁੰਦੇ ਨੇ ਵੀ ਆਹ ਆਹ ਬੰਦੇ ਪੱਕੇ ਨੇ। ਪਰ ਫਿਰ ਉੱਥੋਂ ਸਰਕਾਰ ਅੰਦਾਜ਼ਾ ਲਾਉਂਦੀ ਆ ਕਿ ਪੰਦਰਾਂ ਬੰਦੇ ਸੌ ਦੇ ਵਿੱਚੋਂ ਪੰਦਰਾਂ ਬੰਦੇ ਵਿਰੁੱਧ ਨੇ, ਪਚਾਸੀ ਬੰਦੇ ਤਾਂ ਇਸ ਬਿੱਲ ਦੇ ਹੱਕ ਦੇ ਵਿੱਚ ਨੇ। ਉਹਨਾਂ ਨੇ ਆਪ ਦੇ ਅੰਕੜਿਆਂ ਦੇ ਹਿਸਾਬ ਤੇ ਬਿੱਲ ਲਾਗੂ ਕਰਨੇ ਹੁੰਦੇ ਨੇ। ਦੂਜਾ, ਆਪਣੇ ਕਿਸਾਨ ਭਰਾ ਇੱਥੇ ਵਿੱਚ ਵੀ ਬੈਠੇ ਨੇ ਜਿਹੜੇ ਹਰ ਸਾਲ ਕਣਕ ਦਾ ਬੀਜ ਨਵਾਂ ਲੈ ਕੇ ਆਉਂਦੇ ਨੇ ਤੇ ਉੱਥੇ ਫਿਰ ਉਹ ਪ੍ਰਾਈਵੇਟ ਹੀ ਵੇਚ ਕੇ ਆਉਂਦੇ ਨੇ। ਉਹ ਸਰਕਾਰ ਦੇ ਅੰਕੜੇ ਨੇ ਵੀ ਕਿੰਨੇ ਲੋਕ ਬੀਜ ਮੁੱਲ ਦਾ ਪਾ ਕੇ ਖੁਸ਼ ਨੇ ਤੇ ਕਿੰਨੇ ਲੋਕ ਆਪਦੇ ਘਰੋਂ ਬੀਜ ਪਾ ਕੇ ਖੁਸ਼ ਨੇ, ਉਹ ਵੀ ਸਰਕਾਰ ਦੇ ਅੰਕੜੇ ਕੱਢੇ ਹੋਏ ਨੇ। ਫਿਰ ਪੜ੍ਹਾਈ ਆ ਜਿਹੜੀ, ਉਹ ਵੀ ਸਰਕਾਰ ਦੇ ਅੰਕੜੇ ਕੱਢੇ ਨੇ ਵੀ ਕਿੰਨੇ ਲੋਕ ਪ੍ਰਾਈਵੇਟ ਬੱਚੇ ਪੜ੍ਹਾ ਕੇ ਖੁਸ਼ ਨੇ। ਫਿਰ ਜਿਹੜੇ ਇਲਾਜ ਕਰਾਉਣੇ ਨੇ, ਉਹ ਵੀ ਸਰਕਾਰ ਨੇ ਅੰਕੜੇ ਕੱਢੇ ਨੇ ਕਿੰਨੇ ਲੋਕ ਪ੍ਰਾਈਵੇਟ ਇਲਾਜ ਕਰਾ ਕੇ ਖੁਸ਼ ਨੇ। ਪਰ ਪਤਾ ਨਹੀਂ ਦਿਨ ਬੇ ਦਿਨ ਆਪਣੀ ਜਨਤਾ ਨੂੰ ਕੀ ਹੋ ਰਿਹਾ ਕਿ ਉਹ ਲੀਡਰਾਂ ਦੇ ਹੱਕ ਦੇ ਵਿੱਚ ਹੀ ਭੁਗਤ ਰਹੇ ਨੇ, ਪਰ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਨਹੀਂ ਭੁਗਤ ਰਹੇ। ਸੋ ਵੀਰੋ, ਪਤਾ ਤਾਂ ਤੁਹਾਨੂੰ ਲੱਗ ਚੁੱਕਿਆ, ਪਰ ਤੁਹਾਡੇ ਦਿਮਾਗ ਦੇ ਵਿੱਚ ਉਹੀ ਝੂਠ ਸੁਣਨ ਦੇ ਆਦੀ ਹੋਏ ਕਰਕੇ ਜੇ ਕਿਤੇ ਸੱਚ ਦੇ ਵਿੱਚ ਕੋਈ ਜਥੇਬੰਦਕ ਬੰਦਾ ਗੱਲ ਕਰੂਗਾ ਵੀ ਸਰਕਾਰ ਆਹ ਨੀਤੀ ਲੈ ਕੇ ਆਉਂਦੀ ਆ, ਤਾਂ ਉਹਦੇ ਅੱਠ ਦਸ ਬੰਦੇ ਗਲ ਪੈ ਕੇ ਕਹਿਣਗੇ ਕਿ ਇਹ ਤਾਂ ਹੁਣ ਐਂ ਕਰਨਗੇ। ਪਰ ਤੁਹਾਡੇ ਦਿਮਾਗ ਦੇ ਵਿੱਚ ਇਹ ਨਹੀਂ ਆਉਂਦਾ ਕਿ ਜਦੋਂ ਵਿਦੇਸ਼ੀਆਂ ਤੋਂ ਆਪਾਂ ਨੂੰ ਆਪਣੇ ਨੇ ਆਜ਼ਾਦੀ ਲੈ ਕੇ ਦੇਤੀ ਤੇ ਹੁਣ ਆਪਣੇ ਆਪਣੇ ਖਿਲਾਫ ਕੀ ਕਰ ਸਕਦੇ ਨੇ। ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇੰਨੀ ਤਾਕਤ ਸੀ, ਉਹਨਾਂ ਤੋਂ ਆਪਣਾ ਦੇਸ਼ ਛੁਡਵਾ ਲਿਆ ਆਪਣੇ ਨੇ, ਪਰ ਆਪਾਂ ਆਪਣੇ ਤੋਂ ਕਿਉਂ ਨਹੀਂ ਛੁਡਵਾ ਸਕਦੇ? ਸੋ ਮੈਂ ਬੇਨਤੀ ਕਰਦਾ ਭਰਾਵੋ, ਜਿੱਥੇ ਵੀ ਕੋਈ ਗੱਲਬਾਤ ਕਰਨੀ ਹੈ ਤਾਂ ਜਥੇਬੰਦਕ ਹੋਣ ਦੀ ਕਰੋ, ਨਾ ਕਿ ਸਰਕਾਰਾਂ ਦੇ ਹੱਕਾਂ 'ਚ ਗੱਲਾਂ ਕਰਿਆ ਕਰੋ। ਜੇ ਤਾਂ ਤੁਸੀਂ ਇਸੇ ਤਰ੍ਹਾਂ ਹੀ ਕਰਨਾ ਵੀ ਇਹ ਤਾਂ ਐਂ ਕਰਨਗੇ, ਫਿਰ ਤਾਂ ਉਹ ਕਰਨਗੇ, ਪਰ ਨਹੀਂ ਫਿਰ ਜਿਹੜੇ ਨੇ ਝੰਡੇ 'ਚ ਡੰਡਾ ਪਾਇਆ ਹੋਇਆ, ਇਹ ਇਸ ਤਰ੍ਹਾਂ ਨਹੀਂ ਕਰਨ ਦਿਆਂਗੇ ਅਸੀਂ। ਕੋਈ ਵੀ ਸਰਕਾਰ, ਕੋਈ ਵੀ ਕੋਈ ਹੋਰ ਮਹਿਕਮਾ ਜਿਹੀ ਜਿਹੀ ਵੀ ਕੋਈ ਸਾਡੇ ਖਿਲਾਫ ਨੀਤੀ ਲੈ ਕੇ ਆਊਗਾ ਤਾਂ ਅਸੀਂ ਉਹਦਾ ਪੂਰਾ ਡਟਵਾਂ ਵਿਰੋਧ ਕਰਾਂਗੇ। ਜਿਹੜੇ ਤਿੰਨ ਬਿੱਲ ਹੁਣ ਸਰਕਾਰ ਲੈ ਕੇ ਆ ਰਹੀ ਆ, ਅਸੀਂ ਉਹਨਾਂ ਨੂੰ ਨਹੀਂ ਪਾਸ ਹੋਣ ਦੇਵਾਂਗੇ। ਸੋ ਅਸੀਂ ਸਟੇਜ ਤੋਂ ਬੋਲਦੇ ਹਾਂ, ਸਾਡਾ ਏਕਾ ਸਾਡਾ ਬਰਕਰਾਰ ਆ, ਅਸੀਂ ਕੋਈ ਵੀ ਬਿੱਲ ਨਹੀਂ ਲਾਗੂ ਹੋਣ ਦੇਵਾਂਗੇ। ਸੋ ਮੈਂ ਇੰਨਾ ਕੁ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਵੀ ਭਰਾਵੋ ਜਥੇਬੰਦਕ ਹੋ ਜਾਓ। ਬਾਕੀ ਤਾਂ ਤੁਹਾਨੂੰ ਵਿਸਤਾਰ ਨਾਲ ਸਾਰਿਆਂ ਨੇ ਦੱਸਤਾ ਵੀ ਬਿੱਲ ਉਹ ਕੀ ਕੀ ਨੇ।
ਪਰ ਤੁਸੀਂ ਆਹ ਅੰਕੜੇ ਕੱਢ ਲਿਆ ਕਰੋ ਵੀ ਸਰਕਾਰ ਕੀ ਕਰ ਰਹੀ ਹੈ ਤੇ ਆਪਾਂ ਕੀ ਕਰ ਰਹੇ ਹਾਂ। ਸੋ ਦੋ ਕੁ ਨਾਅਰੇ ਲਾਉਂਗਾ, ਜੋਸ਼ ਨਾਲ ਨਾਅਰੇ ਲਾਉਣੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੂਬਾ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਹ ਬਿੱਲ ਨਹੀਂ ਪਾਸ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਤਿੰਨੇ ਬਿੱਲ ਨਹੀਂ ਪਾਸ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।